ਬਚਪਨ ਤੋਂ ਹੀ ਮਤਲਬ ਵੱਡੇ ਆਰਟਿਸਟਾਂ ਦੀਆਂ ਪੇਂਟਿੰਗਾਂ ਦੇਖ ਕੇ ਮਤਲਬ ਮਨ ਦੇ ਵਿੱਚ ਇਹ ਸੀ ਵੀ ਅਸੀਂ ਵੀ ਇੱਕ ਵੱਡੇ ਆਰਟਿਸਟ ਬਣਾਂਗੇ। ਤੇ ਸਰ ਉਹ ਬਸ ਉਹ ਚੀਜ਼ ਵੇਖ ਕੇ ਤੇ ਬਚਪਨ ਤੋਂ ਹੀ ਡਹਿ ਪਿਆ ਮੈਂ ਬਣਾਉਣ। ਇੱਥੋਂ ਤੱਕ ਇੰਨਾ ਕੁ ਕਲਾਕਾਰ ਬਣ ਗਿਆ ਵੀ ਮਤਲਬ ਕੀ ਪਤਾ ਤੈਨੂੰ ਕੀ ਹੋਇਆ ਜਦੋਂ ਛੱਡ ਕੇ ਤੁਰ ਗਿਆ, ਤੂੰ ਕੀ ਜਾਣੇ ਤੇਰੇ ਪਿੱਛੋਂ ਟੱਬਰ ਰੁਲ ਗਿਆ। ਫੀਸਾਂ ਹੋਈਆਂ ਜਮ੍ਹਾਂ ਸਕੂਲੇ, ਗਿਆ ਸਕੂਲ ਸੀ ਛੁੱਟ। ਦਿਲ ਦੀ ਕੀ ਦੱਸਾਂ ਗਿਆ ਮੈਂ ਅੰਦਰੋਂ ਅੰਦਰ ਹੀ ਟੁੱਟ। ਮਾਂ ਮੇਰੀ ਦਾ ਵੱਡਾ ਜਿਗਰਾ, ਮਾਂ ਮੇਰੀ ਦਾ ਵੱਡਾ ਜਿਗਰਾ, ਕਰ ਮਿਹਨਤਾਂ ਨਾਲ ਪੜ੍ਹਾਇਆ। ਰੱਬ ਵਰਗੇ ਤਾਏ ਚਾਚੇ ਨੇ ਵੀ ਜੀਵਨ ਲੇਖੇ ਲਾਇਆ। ਆ ਜਾ ਬਾਪੂ ਛੱਡ ਨਾ ਜਾਈਏ ਆਸ ਏ ਜਿਉਣੇ ਦੀ, ਅੱਜ ਵੀ ਬਾਪੂ ਕਰਦਾ ਹਾਂ ਉਡੀਕ ਮੈਂ ਤੇਰੇ ਆਉਣੇ ਦੀ। ਇਹ ਸਰ ਕੁੰਭ ਦੇ ਮੇਲੇ ਵਿੱਚ ਮਤਲਬ ਅੱਜ ਕੱਲ੍ਹ ਕਾਫੀ ਚੱਲ ਰਹੀ ਆ, ਲੜਕੀ ਨਾ ਮਸ਼ਹੂਰ ਹੋਈ ਆ, ਮਾਡਲ ਬਣ ਗਈ ਆ ਅੱਖਾਂ ਤੋਂ, ਤੇ ਇਹ ਮੋਨਾਲੀਜ਼ਾ ਨਾਂ ਚੱਲ ਰਿਹਾ ਇਹਨਾਂ ਦਾ, ਤੇ ਉਹਨਾਂ ਦੀ ਤਸਵੀਰ ਬਣਾਈ ਜੇ। ਉਹ ਸਰ ਮੈਂ ਮਤਲਬ ਬਣਾਉਂਦਾ ਤਾਂ ਵੀ ਚਲੋ ਲਾਈਵ ਸਕੈਚ ਕਰਦੇ ਆ, ਕੋਈ ਜਾਣ ਪਛਾਣ ਹੋਊਗੀ, ਕੋਈ ਵੀਰ ਸਾਨੂੰ ਕੰਮ ਵੱਲੋਂ ਕਹੂਗਾ, ਬਾਬਾ ਜੀ ਦੀ ਕਿਰਪਾ ਹੋਊਗੀ, ਮਿਹਰ ਕਰਨਗੇ, ਹੈ ਨਾ।
ਕੁਦਰਤ ਦੇ ਵੱਲੋਂ ਹਰ ਇੱਕ ਨੂੰ ਕੋਈ ਨਾ ਕੋਈ ਹੁਨਰ ਜ਼ਰੂਰ ਬਖਸ਼ਿਆ ਹੁੰਦਾ ਹੈ, ਲੇਕਿਨ ਕਈ ਵਾਰ ਉਸ ਹੁਨਰਮੰਦ ਕਲਾਕਾਰ ਨੂੰ ਕਿਸੇ ਪਾਰਖੀ ਨਜ਼ਰ ਦੀ ਜ਼ਰੂਰਤ ਹੁੰਦੀ ਹੈ। ਐਸੇ ਹੀ ਇੱਕ ਕਲਾਕਾਰ ਦੇ ਕੋਲ ਪਹੁੰਚੇ ਹਾਂ, ਜਿਹੜਾ ਆਪਣਾ ਪਰਿਵਾਰ ਦਾ ਪੇਟ ਪਾਲਣ ਦੇ ਲਈ ਰਾਜ ਮਿਸਤਰੀਆਂ ਦੇ ਮਗਰ ਮਜ਼ਦੂਰੀ ਕਰ ਰਿਹਾ ਹੈ, ਮਿਹਨਤ ਕਰ ਰਿਹਾ ਹੈ। ਪਰ ਉਸ ਕਲਾਕਾਰ ਦੇ ਕੋਲ ਹੁਨਰ ਦੀ ਐਸੀ ਥੈਲੀ ਭਰੀ ਪਈ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਇਹ ਜੋ ਤਸਵੀਰਾਂ ਹਨ, ਉਸੇ ਹੀ ਹੁਨਰਮੰਦ ਕਲਾਕਾਰ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਹਨ। ਜੇ ਗੱਲ ਕਰ ਲਈ ਜਾਵੇ ਧਾਰਮਿਕ ਤਸਵੀਰਾਂ ਹੋਣ, ਧਾਰਮਿਕ ਗੁਰੂਆਂ ਪੀਰਾਂ ਦੀਆਂ ਤਸਵੀਰਾਂ ਹੋਣ, ਜਾਂ ਫਿਰ ਕਲਾਕਾਰਾਂ ਦੀਆਂ ਹੋਣ, ਜਾਂ ਫਿਰ ਅਗਰ ਕਿਸੇ ਦੀ ਤਸਵੀਰ ਬਣਵਾਉਣੀ ਹੋਵੇ ਤਾਂ ਉਹ ਤਸਵੀਰ ਚੰਦ ਘੰਟਿਆਂ 'ਚ ਤਿਆਰ ਕਰ ਦਿੰਦਾ ਹੈ। ਪੈਨਸਲ ਨਾਲ ਕਰਨੀ ਹੋਵੇ ਜਾਂ ਫਿਰ ਰੰਗਾਂ ਨਾਲ ਕਰਨੀ ਹੋਵੇ, ਇਸ ਤਰੀਕੇ ਦਾ ਹੁਨਰ ਇਸ ਕਲਾਕਾਰ ਦੇ ਕੋਲ ਮੌਜੂਦ ਹੈ। ਤਸਵੀਰਾਂ ਤੁਸੀਂ ਦੇਖ ਲਓ, ਅਸੀਂ ਉਸ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਰਾਜ ਮਿਸਤਰੀਆਂ ਦੇ ਨਾਲ ਮਜ਼ਦੂਰੀ ਕਰ ਰਿਹਾ ਸੀ ਤੇ ਸਾਨੂੰ ਦਿਖਾਉਣ ਦੇ ਲਈ ਕੁਝ ਤਸਵੀਰਾਂ ਜ਼ਰੂਰ ਆਪਣੇ ਨਾਲ ਲੈ ਕੇ ਆਇਆ ਤੇ ਉਹੀ ਕੁਝ ਤਸਵੀਰਾਂ ਤੁਹਾਨੂੰ ਲਾਈਵ ਤਸਵੀਰਾਂ 'ਚ ਵਿਖਾ ਰਹੇ ਹਾਂ। ਇਹ ਤਸਵੀਰਾਂ ਉਸੇ ਹੀ ਹੁਨਰਮੰਦ ਕਲਾਕਾਰ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਹਨ। ਇਸ ਤੋਂ ਇਲਾਵਾ ਗਾਣੇ ਲਿਖਣ ਦਾ ਵੀ ਸ਼ੌਂਕ ਹੈ, 100 ਦੇ ਕਰੀਬ ਗਾਣੇ ਲਿਖ ਚੁੱਕਾ ਹੈ, ਲੇਕਿਨ ਗੱਲ ਕੀਤੀ ਜਾਵੇ ਤਾਂ ਹਾਲੇ ਪਾਰਖੀ ਨਜ਼ਰ ਦੀ ਜ਼ਰੂਰਤ ਹੈ।
ਸਾਡੇ ਨਾਲ ਮੌਜੂਦ ਹੈ ਗੁਰਮੀਤ ਸਿੰਘ ਉਰਫ ਹੀਰਾ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੀ ਇਹ ਤਸਵੀਰ ਬਣਾ ਰਿਹਾ ਹੈ। ਜਿੱਥੇ ਇਹ ਮਜ਼ਦੂਰੀ ਦਾ ਕੰਮ ਕਰ ਰਿਹਾ, ਉੱਥੇ ਪਹੁੰਚੇ ਹਾਂ ਤੇ ਕੁਝ ਤਸਵੀਰਾਂ ਜ਼ਰੂਰ ਆਪਣੇ ਨਾਲ ਲੈ ਕੇ ਆਇਆ, ਜਿਹੜੀਆਂ ਤੁਹਾਨੂੰ ਦਿਖਾਈਆਂ ਹਨ, ਤੇ ਹੁਣ ਵੀ ਇਹ ਤਸਵੀਰ ਇਹਦੇ ਵੱਲੋਂ ਹੀ ਲਾਈਵ ਅਸੀਂ ਤਿਆਰ ਕਰਵਾਈ ਹੈ। ਤੁਸੀਂ ਦੇਖ ਸਕਦੇ ਹੋ ਕਿ ਚੰਦ ਮਿੰਟਾਂ 'ਚ ਹੀ ਇਹ ਤਸਵੀਰ ਇਸ ਨੇ ਇੱਕ ਫੋਨ ਤੋਂ ਤਸਵੀਰ ਦੇਖ ਕੇ ਤਿਆਰ ਕਰ ਦਿੱਤੀ ਹੈ। ਐਸੀ ਕਲਾ ਹੈ ਇਸ ਦੇ ਹੱਥਾਂ ਦੇ ਵਿੱਚ, ਕੁਦਰਤ ਨੇ ਬਖਸ਼ੀ, ਲੇਕਿਨ ਅਜੇ ਇਸ ਕਲਾਕਾਰ ਨੂੰ ਪਾਰਖੀ ਨਜ਼ਰ ਦੀ ਜ਼ਰੂਰਤ ਹੈ। ਪਰ ਫਿਰ ਵੀ ਚਾਹੇ ਪਰਿਵਾਰ ਦੇ ਵਿੱਚ ਅੜਚਣਾਂ ਆਈਆਂ, ਮੁਸ਼ਕਲਾਂ ਆਈਆਂ, ਪਰ ਹੌਸਲਾ ਨਹੀਂ ਹਾਰਿਆ, ਕੁਰਾਹੇ ਨਹੀਂ ਪਿਆ, ਅੱਜ ਵੀ ਮਿਹਨਤ ਕਰ ਰਿਹਾ ਹੈ। ਤੇ ਕਹਿੰਦੇ ਹਨ ਕਿ ਮਿਹਨਤ ਨੂੰ ਕੋਈ ਮਿਹਣਾ ਨਹੀਂ ਹੁੰਦਾ, ਮਿਹਨਤ ਕਰਨ 'ਚ ਕੋਈ ਸ਼ਰਮ ਨਹੀਂ ਹੁੰਦੀ। ਤਾਂ ਇਸ ਕਲਾਕਾਰ ਦੀ ਕਲਾ ਤੁਹਾਡੇ ਤੱਕ ਪਹੁੰਚਾਉਣ ਲਈ ਅਸੀਂ ਇਹਦੇ ਕੋਲ ਪਹੁੰਚੇ ਹਾਂ। ਗੱਲਬਾਤ ਕਰ ਲਾਂਗੇ, ਕਿਉਂਕਿ ਬਚਪਨ ਤੋਂ ਹੀ ਕਹਿੰਦਾ ਇੱਕ ਪਿਤਾ ਲਾਪਤਾ ਹਨ, ਅਜੇ ਤੱਕ ਘਰ ਨਹੀਂ ਆਏ, ਤੇ ਮਾਤਾ ਨੇ ਹੀ ਇਹ ਤਿੰਨਾਂ ਭੈਣਾਂ ਭਰਾਵਾਂ ਨੂੰ ਮਿਹਨਤ ਕਰਕੇ ਪਾਲਿਆ ਪੋਸਿਆ ਤੇ ਪਲੱਸ 2 ਤੱਕ ਪੜ੍ਹਾਈ ਵੀ ਕਰਾਈ। ਪਰ ਅੱਜ ਇਹ ਵੀਰ ਨੂੰ ਮਜ਼ਦੂਰੀ ਕਰਨੀ ਪੈ ਰਹੀ ਹੈ ਆਪਣੇ ਪਰਿਵਾਰ ਦਾ ਪੇਟ ਪਾਲਣ ਲਈ। ਗੁਰਮੀਤ ਸਿੰਘ ਜੀ, ਕਿਵੇਂ ਇਹ ਕਲਾ ਜਿਹੜੀ ਆ, ਇਹਦੇ ਵੱਲ ਰੁਝਾਨ ਹੋਇਆ, ਇਹ ਸ਼ੌਂਕ ਜਾਗਿਆ?
ਸਰ, ਬਚਪਨ ਤੋਂ ਹੀ ਮਤਲਬ ਵੱਡੇ ਆਰਟਿਸਟਾਂ ਦੀਆਂ ਪੇਂਟਿੰਗਾਂ ਦੇਖ ਕੇ ਮਤਲਬ ਮਨ ਦੇ ਵਿੱਚ ਇਹ ਸੀ ਵੀ ਅਸੀਂ ਵੀ ਇੱਕ ਵੱਡੇ ਆਰਟਿਸਟ ਬਣਾਂਗੇ। ਅਤੇ ਸਰ, ਉਹ ਬਸ ਉਹ ਚੀਜ਼ ਵੇਖ ਕੇ ਅਤੇ ਬਚਪਨ ਤੋਂ ਹੀ ਡਹਿ ਪਿਆ ਮੈਂ ਬਣਾਉਣ, ਅਤੇ ਬਣਾਉਂਦੇ ਬਣਾਉਂਦੇ ਅੱਜ ਆਹ ਮੁਕਾਮ ਤੱਕ ਆ ਗਿਆ, ਇੱਥੋਂ ਕੁ ਤੱਕ ਆ ਗਿਆ ਵੀ ਚਲੋ ਤੁਹਾਡੇ ਚੈਨਲ 'ਤੇ ਮੇਰੀ ਖਬਰ ਛਪ ਰਹੀ ਆ। ਹਾਂਜੀ।
ਤੇ ਇਹ ਕਲਾ ਜਿਹੜੀ ਹੈ ਕਿਸੇ ਪਰਿਵਾਰ ਦਾ, ਆਪਣੇ ਤੁਹਾਡੇ ਪਰਿਵਾਰ 'ਚ ਕਿਸੇ ਹੋਰ 'ਚ ਵੀ ਹੈਗੀ ਸੀ ਜਿਹਦੇ ਵੱਲ ਦੇਖ ਕੇ ਕਲਾ ਤੁਹਾਨੂੰ ਸ਼ੌਂਕ ਜਾਗਿਆ?
ਹਾਂਜੀ ਸਰ, ਮੇਰੇ ਤਾਇਆ ਜੀ ਦੇ ਬੇਟੇ ਅਵਤਾਰ ਸਿੰਘ ਸੀ, ਉਹਨਾਂ ਨੇ ਮਤਲਬ ਇਹ ਕਲਾ ਕਰਦੇ ਸੀ, ਮਤਲਬ ਉਹਨਾਂ ਕੋਲ ਗੋਡ ਗਿਫਟ ਸੀ ਇਹ, ਉਹਨਾਂ ਨੇ ਕਿਸੇ ਤੋਂ ਨਹੀਂ ਸਿੱਖਿਆ। ਉਹਨਾਂ ਵੱਲ ਵੇਖ ਕੇ ਮਤਲਬ ਮੈਨੂੰ ਇੱਕ ਸ਼ੌਂਕ ਪਿਆ ਅਤੇ ਮੈਂ ਜਦੋਂ ਬਚਪਨ ਤੋਂ ਉਹਨਾਂ ਨੂੰ ਵੇਖ ਵੇਖ ਕੇ ਮਤਲਬ ਇਹ ਬਣਾਉਣੀ ਸ਼ੁਰੂ ਕੀਤੀ, ਉਹਨਾਂ ਨੂੰ ਦਿਖਾਇਆ ਕਰਨਾ, ਅਤੇ ਉਹਨਾਂ ਮੇਰਾ ਆਰਟ ਪਸੰਦ ਨਹੀਂ ਸੀ ਕਰਦੇ ਹੁੰਦੇ ਅਤੇ ਹਰ ਵਾਰੀ ਕਹਿਣਾ ਇਹ ਸਹੀ ਨਹੀਂ ਬਣੀ, ਇਹ ਸਹੀ ਨਹੀਂ ਬਣੀ, ਅਤੇ ਮੇਰੇ ਅੰਦਰ ਹੋਰ ਇੱਕ ਮਤਲਬ ਭਾਵਨਾ ਜਾਗਦੀ ਸੀ ਕਿ ਮੈਂ ਫਿਰ ਵਧੀਆ ਬਣਾਵਾਂ, ਹੋਰ ਵਧੀਆ ਬਣਾ ਕੇ ਦਿਖਾਵਾਂ, ਹੈ ਨਾ। ਅਤੇ ਜਦੋਂ ਮੈਂ ਹੌਲੀ ਹੌਲੀ ਬਣਾਉਂਦਾ ਗਿਆ, ਫਿਰ ਉਹਨਾਂ ਨੂੰ ਵਧੀਆ ਲੱਗਣ ਡਿਆ ਪਿਆ ਅਤੇ ਮੈਂ ਇੱਕ ਇੱਥੋਂ ਤੱਕ ਇੰਨਾ ਕੁ ਕਲਾਕਾਰ ਬਣ ਗਿਆ ਵੀ ਮਤਲਬ ਸਾਹਮਣੇ ਬਹਿ ਕੇ ਕੋਈ ਬੈਠਾ ਹੋਏ ਤਾਂ ਮੈਂ ਬਣਾ ਸਕਦਾ ਤਸਵੀਰ ਉਹਨਾਂ ਦੀ।
ਤੇ ਜਿਸ ਤਰੀਕੇ ਨਾਲ ਤੁਸੀਂ ਤਸਵੀਰ ਬਣਾ ਰਹੇ ਹੋ, ਪਹਿਲਾਂ ਤਾਂ ਇਹ ਦੱਸੋ ਕਿ ਇਹ ਕਿਸ ਕਲਾਕਾਰ ਦੀ ਤਸਵੀਰ ਬਣਾ ਰਹੇ ਹੋ?
ਇਹ ਸਰ ਕੁੰਭ ਦੇ ਮੇਲੇ ਵਿੱਚ ਮਤਲਬ ਅੱਜ ਕੱਲ੍ਹ ਕਾਫੀ ਚੱਲ ਰਹੀ ਆ, ਲੜਕੀ ਨਾ ਮਸ਼ਹੂਰ ਹੋਈ ਆ, ਮਾਡਲ ਬਣ ਗਈ ਆ ਅੱਖਾਂ ਤੋਂ, ਅਤੇ ਇਹ ਮੋਨਾਲੀਜ਼ਾ ਨਾਂ ਚੱਲ ਰਿਹਾ ਇਹਨਾਂ ਦਾ, ਅਤੇ ਉਹਨਾਂ ਦੀ ਤਸਵੀਰ ਬਣਾਈ ਜੇ।
ਤੇ ਜੇ ਗੱਲ ਮੈਂ ਕਰਾਂ ਤੇ ਇਹ ਪੈਨਸਲ ਨਾਲ ਤਿਆਰ ਕੀਤੀ ਤਸਵੀਰ ਤੇ ਰੰਗਾਂ ਨਾਲ ਤਿਆਰ ਕੀਤੀ ਤਸਵੀਰ, ਇਹਨਾਂ ਦੋਨਾਂ 'ਚ ਫਰਕ ਟਾਈਮ ਦਾ ਕਿੰਨਾ ਕੁ ਹੁੰਦਾ, ਕਿੰਨੇ ਕੁ ਟਾਈਮ 'ਚ ਤਿਆਰ ਕਰ ਲੈਂਦੇ?
ਪੈਨਸਲ ਵਾਲੀ ਸਰ ਜਿੱਦਾਂ ਹੁਣ ਤੁਹਾਡੇ ਸਾਹਮਣੇ ਆ, ਚੰਦ ਮਿੰਟਾਂ 'ਚ, ਕੁਝ 5-10 ਮਿੰਟਾਂ ਦੇ ਵਿੱਚ ਬਣ ਗਈ ਜੇ, ਅਤੇ ਜਿਹੜੀ ਰੰਗਾਂ ਵਾਲੀ ਆ ਉਹ 'ਤੇ ਫਿਰ ਟਾਈਮ ਲੱਗਦਾ, ਥੋੜ੍ਹੀਆਂ ਬਰੀਕੀਆਂ ਦੇਣੀਆਂ ਪੈਂਦੀਆਂ, ਲਾਈਟਾਂ ਦਿਖਾਉਣੀਆਂ ਪੈਂਦੀਆਂ ਉਹਦੇ ਵਿੱਚ। ਹਾਂਜੀ ਹਾਂ, ਉਹ ਕੁਝ 2-3 ਦਾ ਟਾਈਮ ਲੈ ਲੂੰਗਾ ਆਹ ਛੋਟੇ ਪੇਜ ਵਾਸਤੇ।
ਠੀਕ ਹੈ।
ਹਾਂਜੀ।
ਤੇ ਇਸ ਕਲਾ ਨੂੰ ਕਿਉਂ ਨਹੀਂ ਅੱਗੇ ਵਧਾਇਆ ਤੁਸੀਂ? ਕਿਉਂ ਮਜ਼ਦੂਰੀ ਕਰਨੀ ਪੈ ਰਹੀ ਹੈ? ਪਲੱਸ 2 ਵੀ ਤੁਸੀਂ ਕੀਤੀ ਹੋਈ ਹੈ, ਪੜ੍ਹੇ ਲਿਖੇ ਹੋ ਤੁਸੀਂ।
ਸਰ, ਹਾਲਾਤਾਂ ਮਤਲਬ ਆਪਣੇ ਹਾਲਾਤ ਜਿਹੜੇ ਨਾ ਬਹੁਤ ਮਤਲਬ ਗਰੀਬੀ ਵਾਲੇ ਆ, ਬਹੁਤ ਜ਼ਿਆਦਾ ਵੀ ਨਹੀਂ, ਚਲੋ ਮਿਹਨਤ ਮਜ਼ਦੂਰੀ ਕਰਦੇ, ਇੱਕ ਮਿਡਲ ਕਲਾਸ ਦੇ ਵਿੱਚ ਆ ਜਾਂਦੇ ਆ। ਤੇ ਬਸ ਕਿਤੇ ਬਾਹਰ ਅੰਦਰ ਨਿਕਲਿਆ ਨਹੀਂ ਜਾਂਦਾ, ਕਿਸੇ ਤੱਕ ਪਹੁੰਚਿਆ ਨਹੀਂ ਜਾਂਦਾ ਕਿ ਕਿਸੇ ਨੂੰ ਜਾ ਕੇ ਆਪਣੇ ਹੁਨਰ ਬਾਰੇ ਦੱਸੀਏ ਵੀ ਸਰ ਮੈਂ ਆਹ ਕਰ ਲੈਂਦਾ ਜਾਂ ਮੈਨੂੰ ਹੈ ਨਾ ਕੋਈ ਚੰਗੀ ਜੋਬ ਜਾਂ ਕੁਛ ਵੀ ਹੈ ਨਾ, ਉਹ ਸਰ ਉੱਧਰਲੇ ਬੰਨੇ ਜਾਇਆ ਨਹੀਂ ਜਾਂਦਾ ਤੇ ਬਸ ਇੱਕ ਬਾਲਟਾ ਨਜ਼ਰ ਆਉਂਦਾ ਵੀ ਬਾਲਟਾ ਧੋ ਲਈਏ ਤੇ ਆਪਣੇ ਘਰ ਦਾ ਗੁਜ਼ਾਰਾ ਕਰੀ ਜਾਈਏ।
ਚਲੋ, ਉਹ ਮਿਹਨਤ ਵਿੱਚ ਵੀ ਕਹਿੰਦੇ ਆ ਕੋਈ ਸ਼ਰਮ ਨਹੀਂ ਹੈਗੀ, ਹਨਾ? ਮਿਹਨਤ ਮਜ਼ਦੂਰੀ ਕਰਨ 'ਚ ਕੋਈ ਮਿਹਣਾ ਨਹੀਂ ਹੈਗਾ। ਹੱਥਾਂ ਦੀ ਨਹੁੰਆਂ ਕਹਿੰਦੇ ਨਾ, ਹੱਥਾਂ ਦੀ ਕਿਰਤ ਆ ਉਹ, ਹਨਾ, ਹੱਥਾਂ ਦੀ ਕਮਾਈ ਦੀ ਆ। ਤੇ ਜੇ ਮੈਂ ਗੱਲ ਕਰਾਂ ਤੇ ਇਹ ਜਿਹੜੀ ਇਹ ਤੁਸੀਂ ਤਸਵੀਰਾਂ ਬਣਾਉਂਦੇ ਹੋ, ਇਹਦੇ ਉੱਤੇ ਖਰਚਾ ਵੀ ਹੁੰਦਾ, ਕਿਉਂਕਿ ਕਾਗਜ਼ ਲੱਗਣਾ, ਪੈਨ ਪੈਨਸਲ ਲੱਗਣੇ, ਰੰਗ ਲੱਗਣਾ, ਫਿਰ ਉਹ ਸਾਰਾ ਕਿੱਦਾਂ ਮੈਨੇਜ ਕਰਦੇ ਹੋ?
ਜਦੋਂ ਸਰ ਕੋਈ ਕਹਿੰਦਾ ਜੇ ਮਤਲਬ ਬਣਾਉਣ ਵਾਸਤੇ, ਸਕੈਚ ਬਣਾਉਣ ਵਾਸਤੇ, ਉਹ ਸਰ ਖਰਚਾ ਦਿੰਦੇ ਜੇ। ਤੇ ਜਦੋਂ ਮਤਲਬ ਮੈਂ ਆਪਣੇ ਸ਼ੌਂਕ ਨੇ ਬਣਾਉਣਾ ਵਾ, ਉਹਦੇ ਵਿੱਚ ਜਿਹੜਾ ਕੋਈ ਸਮਾਨ ਬਚਿਆ ਹੁੰਦਾ ਜਾਂ ਆਪਣੀ ਦਿਹਾੜੀ ਵਿੱਚੋਂ ਥੋੜ੍ਹਾ ਬਹੁਤਾ ਕੱਢ ਕੇ ਤੇ ਮੈਂ ਆਪਣਾ ਸਮਾਨ ਲੈ ਕੇ ਤੇ ਫਿਰ ਆਪਣੇ ਸ਼ੌਂਕ ਨੂੰ ਪੂਰਾ ਕਰਨ ਵਾਸਤੇ, ਆਪਣਾ ਮਨ ਖੁਸ਼ ਕਰਨ ਵਾਸਤੇ ਮੈਂ ਘਰੇ ਕਰਦਾ ਜੀ।
ਠੀਕ ਆ। ਹਾਂਜੀ। ਤੇ ਹੁਣ ਤੱਕ ਵੈਸੇ ਕਿੰਨੀਆਂ ਕੁ ਤਸਵੀਰਾਂ ਬਣਾ ਚੁੱਕੇ ਤੇ ਕਿਸ ਤਰੀਕੇ ਦੀਆਂ ਤਸਵੀਰਾਂ ਬਣਾ ਲੈਂਦੇ ਹੋ?
ਸਰ ਹਰ ਟਾਈਪ ਦੀਆਂ, ਜਿੱਦਾਂ ਦਾ ਵੀ ਕੋਈ ਕਹੇ, ਹਰ ਢੰਗ ਦੀਆਂ ਤਸਵੀਰਾਂ ਬਣਾ ਲੈਂਦਾ ਜੀ ਮੈਂ। ਗੁਰੂਆਂ ਦੀਆਂ ਵੀ, ਆਮ ਇਨਸਾਨ ਜਿੱਦਾਂ ਕੋਈ ਵੀ, ਕਿਸੇ ਦੀ, ਕਿਸੇ ਢੰਗ ਦੀ ਕੁਛ ਕੋਈ ਵਰਕ ਕਰਦਿਆਂ ਦੀ ਵੀ, ਸਾਰੀ ਹਰ ਢੰਗ ਦੀ ਤਸਵੀਰ ਬਣਾ ਲੈਂਦਾ ਜੀ।
ਕਦੀ ਮਨ 'ਚ ਨਹੀਂ ਆਇਆ ਵੀ ਇੰਨਾ ਹੁਨਰ ਬਖਸ਼ਿਆ ਕੁਦਰਤ ਨੇ ਤੇ ਪੜ੍ਹੇ ਲਿਖੇ ਵੀ ਹੋ, ਪਰ ਫਿਰ ਅੱਜ ਮਜ਼ਦੂਰੀ ਕਰਨੀ ਪੈ ਰਹੀ?
ਬਹੁਤ ਸਰ, ਬਹੁਤ ਹੁੰਦਾ ਜੇ। ਕਿਸੇ ਵੇਲੇ ਰਾਤਾਂ ਜਾਗ ਜਾਗ ਕੇ ਲੰਘ ਜਾਂਦੀਆਂ ਵੀ ਯਾਰ ਮੈਂ ਕਿਹੜੇ ਕੰਮਾਂ 'ਚ ਪਿਆ ਹੈ, ਮੈਂ ਕੀ ਆ, ਹੈ ਨਾ, ਮੇਰਾ ਰਸਤਾ ਕੀ, ਮੇਰੀ ਮੰਜ਼ਿਲ ਕੀ ਆ। ਤੇ ਚਲੋ ਇਹ ਇੱਕ ਸਟਰਗਲ ਵਾਈਜ਼ ਰਸਤਾ, ਇਹ ਮੇਰੀ ਮਤਲਬ ਮੰਜ਼ਿਲ ਦਾ ਸ਼ਾਇਦ ਇਹੋ ਹੀ ਰਸਤਾ ਵਾ। ਆਪਣੇ ਰਸਤੇ 'ਤੇ ਜਾਈ ਜਾਣ ਡਿਆ ਤੇ ਇੱਕ ਨਾ ਇੱਕ ਦਿਨ ਆਪਣੇ ਮੁਕਾਮ 'ਤੇ ਪਹੁੰਚੂਗਾ ਸਰ।
ਜਦੋਂ ਅਸੀਂ ਤੁਹਾਡੇ ਨਾਲ ਪਹਿਲਾਂ ਗੱਲਬਾਤ ਕੀਤੀ, ਤੁਸੀਂ ਦੱਸਿਆ ਕਿ ਪਿਤਾ ਲਾਪਤਾ ਹੋ ਗਏ, ਹਨਾ? ਹਾਂਜੀ, ਹਾਂਜੀ। ਤੇ ਇਹ ਕੀ ਉਹ ਘਟਨਾ ਕੀ ਵਾਪਰੀ ਤੇ ਉਸ ਤੋਂ ਬਾਅਦ ਫਿਰ ਕਿਵੇਂ ਘਰ ਦਾ ਚੱਲਿਆ ਸਾਰਾ?
ਸਰ ਕੁਝ ਨਹੀਂ, ਬੜਾ ਵਧੀਆ ਕੰਮਕਾਰ ਚੱਲਦਾ ਸੀ। 2004 ਸੰਨ ਦੇ ਵਿੱਚ ਮੈਨੂੰ ਹੋਸ਼ ਆ, ਉਦੋਂ ਮੈਂ ਸ਼ਾਇਦ ਦੂਜੀ ਜਮਾਤ ਵਿੱਚ ਪੜ੍ਹਦਾ ਸੀ, ਮੈਨੂੰ ਯਾਦ ਆ ਜਦੋਂ ਘਰੋਂ ਗਏ ਆ ਤੇ ਘਰੋਂ ਗਏ ਤੇ ਬਾਅਦ 'ਚ ਉੱਧਰ ਵੀ ਨਹੀਂ ਆਏ। ਅਗਲੇ ਦਿਨ ਵੀ ਇੱਦਾਂ 4-5 ਦਿਨ ਉਡੀਕ 'ਚ ਲੰਘੇ। ਫਿਰ ਦਾਦਾ ਜੀ ਨੇ ਰਿਸ਼ਤੇਦਾਰਾਂ ਕੋਲ ਘੁੰਮਣਾ ਸ਼ੁਰੂ ਕਰਤਾ। ਉਦੋਂ ਸਰ ਦੂਜੇ ਫੋਨ ਹੁੰਦੇ ਸੀ ਤਾਰ ਵਾਲੇ, ਮੋਬਾਈਲ ਫੋਨ ਨਹੀਂ ਸੀ ਇੰਨੇ ਹੈਗੇ। ਤੇ ਸਰ ਇੱਦਾਂ ਹੀ ਕੋਈ ਫੋਨ ਫਾਨ ਵੀ ਨਹੀਂ ਆਉਂਦਾ। ਆਪਣੇ ਰਿਸ਼ਤੇਦਾਰਾਂ ਨੂੰ ਚਲੋ ਫੋਨ ਫਾਨ ਕਰਕੇ ਪੁੱਛਦੇ ਅਸੀਂ, ਕਿਸੇ ਬੰਨੇ ਕੋਈ ਫੋਨ ਇਹਨਾਂ ਦਾ ਵੀ ਨਹੀਂ ਆਇਆ, ਡੈਡੀ ਦਾ ਵੀ ਨਹੀਂ ਆਇਆ। ਸਾਰੇ ਬੰਨੇ ਫਿਰ ਤੁਰ ਲਿਆ ਤੇ ਫਿਰ ਅੱਕ ਹਾਰ ਕੇ ਬਹਿ ਗਏ ਵੀ ਚਲੋ ਯਾਰ ਜਦੋਂ ਉਹਨਾਂ ਨੇ ਆਉਣਾ ਹੋਊਗਾ ਆ ਜਾਊਗਾ। ਫਿਰ ਸਾਡੇ ਕੋਲ ਇੰਨੇ ਗਰੀਬ ਹੀ, ਨਾ ਉਹਨਾਂ ਦੇ ਕੋਈ ਪੋਸਟਰ ਛਪੇ, ਨਾ ਕੋਈ ਦਰਖਾਸਤ ਦਿੱਤੀ ਗਈ। ਬਹੁਤ ਮੁਸ਼ਕਲ ਹੋ ਗਿਆ ਸਰ। ਤੇ ਫਿਰ ਅੱਜ ਵੀ ਉਹਨਾਂ ਦੀ ਇੱਦਾਂ ਹੀ ਉਡੀਕ ਕਰਨ ਡਏ ਆ।
ਗਾਣੇ ਲਿਖਣ ਦਾ ਸ਼ੌਂਕ ਕਿੱਦਾਂ ਜਾਗਿਆ?
ਉਹਨਾਂ ਦੀ ਉਡੀਕ ਵਿੱਚ ਸਰ ਮੈਂ ਗਾਣੇ ਮਤਲਬ ਲਿਖਣਾ ਸ਼ੁਰੂ ਕੀਤੇ ਸੀ। ਬਚਪਨ ਦੇ ਵਿੱਚ ਤਾਂ ਕੋਈ ਲਿਖਣ ਲੁਖਣ ਦਾ ਪਤਾ ਨਹੀਂ ਸੀ। ਜਦੋਂ ਮੈਂ ਪਲੱਸ 2 ਕਰਕੇ ਕੋਰਸ ਕਰਨ ਤੋਂ ਬਾਅਦ ਨਾ ਇੱਕ ਮਨ ਦੇ ਵਿੱਚ ਹੁਲਾਰਾ ਜਿਹਾ ਵੱਜਾ ਕਿ ਯਾਰ ਕਿੱਦਾਂ ਅਸੀਂ ਮਤਲਬ ਇਹ ਟਾਈਮ ਪਾਸ ਕੀਤਾ ਹੋਊਗਾ ਤੇ ਆਰਟਿਸਟ ਲੋਕ ਗਾਣੇ ਕਿੱਦਾਂ ਲਿਖਦੇ, ਇਹ ਵੀ ਕਿਤੇ ਮਨ ਦੇ ਵਿੱਚ ਕਿਤੇ ਨਾ ਕਿਤੇ ਚੱਲਦਾ ਹੁੰਦਾ ਸੀ। ਤੇ ਫਿਰ ਸਰ ਮੈਂ ਨਾ ਇੱਕ ਗਾਣਾ ਲਿਖਿਆ, ਮੈਂ ਆਪਣੇ ਡੈਡੀ ਦੀ ਉਹ ਲਾਪਤਾ ਬਾਪੂ ਦੀ ਉਡੀਕ ਵਿੱਚ ਮਤਲਬ ਗਾਣਾ ਲਿਖਿਆ ਵੀ ਕਿੱਦਾਂ ਸਾਡੀ ਮੰਮੀ ਨੇ ਸਾਨੂੰ ਪਾਲਿਆ, ਹੈ ਨਾ। ਤੇ ਉਹ ਚੀਜ਼ਾਂ ਲਿਖ ਕੇ ਮੈਂ ਜਦੋਂ ਗਾਣਾ ਲਿਖਿਆ ਤੇ ਉਸ ਤੋਂ ਬਾਅਦ ਫਿਰ ਹੋਰ ਕਾਫੀ ਮੈਂ ਗਾਣੇ ਲਿਖੇ। ਮੈਨੂੰ ਕਿਸੇ ਨੇ, ਮੇਰੇ ਵੀਰ ਨੇ ਕਿਹਾ ਵੀ ਤੂੰ ਲਿਖ ਸਕਦਾ ਵਾ, ਵਧੀਆ ਲਿਖ ਸਕਦਾ ਤੂੰ। ਹਾਂਜੀ।
ਤੇ ਉਹ ਫਿਰ ਬਾਪੂ ਦੀ ਯਾਦ 'ਚ ਜਿਹੜਾ ਗਾਣਾ ਲਿਖਿਆ, ਉਹਦੀਆਂ ਦੋ ਲਾਈਨਾਂ ਹੀ ਸੁਣਾ ਦਿਓ।
ਹਾਂਜੀ, ਹਾਂਜੀ ਸਰ।
ਕੀ ਪਤਾ ਤੈਨੂੰ ਕੀ ਹੋਇਆ ਜਦੋਂ ਛੱਡ ਕੇ ਤੁਰ ਗਿਆ, ਤੂੰ ਕੀ ਜਾਣੇ ਤੇਰੇ ਪਿੱਛੋਂ ਟੱਬਰ ਰੁਲ ਗਿਆ। ਫੀਸਾਂ ਹੋਈਆਂ ਜਮਾਂ ਸਕੂਲੇ, ਗਿਆ ਸਕੂਲ ਸੀ ਛੁੱਟ। ਦਿਲ ਦੀ ਕੀ ਦੱਸਾਂ ਗਿਆ ਮੈਂ ਅੰਦਰੋਂ ਅੰਦਰ ਹੀ ਟੁੱਟ। ਮਾਂ ਮੇਰੀ ਦਾ ਵੱਡਾ ਜਿਗਰਾ, ਮਾਂ ਮੇਰੀ ਦਾ ਵੱਡਾ ਜਿਗਰਾ, ਕਰ ਮਿਹਨਤਾਂ ਨਾਲ ਪੜ੍ਹਾਇਆ। ਰੱਬ ਵਰਗੇ ਤਾਏ ਚਾਚੇ ਨੇ ਵੀ ਜੀਵਨ ਲੇਖੇ ਲਾਇਆ। ਆ ਜਾ ਬਾਪੂ ਛੱਡ ਨਾ ਜਾਈਏ ਆਸ ਏ ਜਿਉਣੇ ਦੀ, ਅੱਜ ਵੀ ਬਾਪੂ ਕਰਦਾ ਹਾਂ ਉਡੀਕ ਮੈਂ ਤੇਰੇ ਆਉਣੇ ਦੀ। ਅੱਜ ਵੀ ਬਾਪੂ ਕਰਦਾ ਹਾਂ ਉਡੀਕ ਮੈਂ ਤੇਰੇ ਆਉਣੇ ਦੀ।
ਇਹ ਫਿਰ ਜਿਹੜੇ ਗਾਣੇ ਤੁਸੀਂ ਲਿਖੇ ਆ, ਇਹ ਤਰਜ਼ਾਂ ਵੀ ਫਿਰ ਆਪ ਹੀ ਤਿਆਰ ਕਰ ਲੈਂਦੇ ਹੋ?
ਹਾਂਜੀ ਸਰ, ਮੈਂ ਆਪਣੇ ਕੋਲੋਂ ਮਤਲਬ ਕੰਪੋਜ਼ਿੰਗ ਤਿਆਰ ਕਰਦਾ ਜੇ ਵੀ ਕਿੱਦਾਂ ਕਿ ਮੈਂ ਕੋਈ ਵੀ ਮਤਲਬ ਕਿਸੇ ਕਿਸੇ ਕਲਾਕਾਰ ਦੇ ਗਾਣੇ ਦੀ ਕੰਪੋਜ਼ਿੰਗ ਨਹੀਂ ਲੈਂਦਾ ਆਪਣੇ ਗਾਣੇ ਦੇ ਵਿੱਚ। ਹਾਂਜੀ।
ਆਪਣੀ ਇਸ ਕਲਾ ਨੂੰ ਲੈ ਕੇ ਕਿਸੇ ਪਾਰਖੀ ਕੋਲ ਨਹੀਂ ਪਹੁੰਚ ਕੀਤੀ ਜਾਂ ਕਿਸੇ ਕਲਾਕਾਰ ਕੋਲ ਜਾਂ ਕਿਸੇ ਵੱਡੇ ਉਸ ਸੰਗੀਤਕਾਰ ਤੱਕ ਵੀ ਪਹੁੰਚ ਕੀਤੀ ਹੋਵੇ ਵੀ ਜਿਹੜਾ ਤੁਹਾਡੀ ਮਦਦ ਕਰ ਸਕੇ?
ਸਰ, ਸਾਡੇ ਨਾ ਬਟਾਲੇ 'ਚ ਇੱਕ ਦੀਪ ਮਠਾਰੂ ਵੀਰ ਆ, ਉਹ ਨਾ ਕਾਫੀ ਪਿੱਛੇ ਜਿਹੇ ਵਾਇਰਲ ਹੋਏ ਸੀ, ਉਹਨਾਂ ਨੇ ਸਲਫਾਸ ਵਾਲੀ ਦਵਾਈ ਖਾ ਲਈ ਸੀ। ਇਹ ਘਟਨਾ ਤੋਂ ਪਹਿਲਾਂ ਉਹ ਮੈਨੂੰ ਮਿਲੇ ਸੀ ਅਤੇ ਉਹਨਾਂ ਨੇ ਮਤਲਬ ਮੈਨੂੰ ਕਿਹਾ ਵੀ ਤੁਸੀਂ ਮਤਲਬ ਮੈਂ ਸੁਣਿਆ ਤੁਸੀਂ ਵਧੀਆ ਲਿਖਦੇ ਜੇ, ਕੋਈ ਗਾਣਾ ਦਿਓ। ਅਤੇ ਮੈਂ ਉਹਨਾਂ ਨੂੰ ਉਦੋਂ ਬੇਬੇ ਦਾ ਸੁਪਨਾ ਇੱਕ ਗਾਣਾ ਲਿਖਿਆ ਸੀ। ਉਹਨਾਂ ਨੇ ਉਹ ਤਿੰਨ ਟੱਪਿਆਂ ਦਾ ਮੇਰਾ ਇੱਕ ਗਾਣਾ ਕੀਤਾ ਸੀ। ਉਹ ਜੇ ਲੱਖ ਕੁ ਰੁਪਈਆ ਉਹਨਾਂ ਨੇ ਗਾਣੇ 'ਤੇ ਲਾਇਆ ਸੀ, ਛੋਟੇ ਬਜਟ ਵਿੱਚ ਕੀਤਾ ਸੀ। ਅਤੇ ਸਰ ਉਹ ਗਾਣੇ ਨੂੰ ਬਹੁਤ ਵਧੀਆ ਵਿਊ ਜਾਣ ਡਿਆ ਸੀ। ਬਾਅਦ ਵਿੱਚ ਉਹਨਾਂ ਨੇ ਨਾ ਉਹ ਮਤਲਬ ਜਿਹੜੀ ਉਹ ਘਟਨਾ ਕਰਤੀ ਆ ਸਲਫਾਸ ਵਾਲੀ, ਉਹਦਾ ਕਰਕੇ ਨਾ ਕੰਮ ਸਾਰਾ ਹੀ ਮਤਲਬ ਲੋਅ ਹੋ ਗਿਆ।
ਤੇ ਤੁਸੀਂ ਕਿਸੇ ਗਾਇਕ ਕੋਲ ਜਾ ਕੇ ਪਹੁੰਚ ਨਹੀਂ ਕੀਤੀ ਕਿ ਮੈਂ ਆਹ ਗਾਣੇ ਲਿਖੇ ਆ ਜਾਂ ਮੇਰੇ ਗਾਣੇ ਤੁਸੀਂ ਗਾ ਦਿਓ?
ਸਰ ਮਤਲਬ ਬਹੁਤ ਜੀਅ ਤਾਂ ਬੜਾ ਕਰਦਾ ਵੀ ਵੱਡੇ ਵੱਡੇ ਕਲਾਕਾਰਾਂ ਨੂੰ ਮਿਲੀਏ, ਜਾ ਕੇ ਉਹਨਾਂ ਨੂੰ ਦੱਸੀਏ ਵੀ ਮੈਂ ਸਰ ਮੇਰੇ ਕੋਲ ਆਹ ਕਲਾ ਵਾ, ਮੇਰਾ ਕੋਈ ਗਾਣਾ ਕੋਈ ਕਰਨ ਯੋਗ ਹੈਗਾ ਤਾਂ ਜ਼ਰੂਰ ਕਰੋ, ਹੈ ਨਾ। ਪਰ ਸਰ ਇੰਨੀ ਸਾਡੇ ਕੋਲ ਪਹੁੰਚ ਹੀ ਨਹੀਂ ਵੀ ਕਿਸੇ ਤੱਕ ਪਹੁੰਚਿਆ ਜਾਵੇ। ਮਸਾਂ ਘਰ ਦਾ ਗੁਜ਼ਾਰਾ ਚੱਲਣ ਡਿਆ ਜੇ, ਦਿਹਾੜੀ ਵਾਲਾ ਦਿਹਾੜੀ ਚੱਲ ਜਾ ਅਤੇ ਆਪਣਾ ਮਤਲਬ ਘਰ ਦਾ ਝੱਟ ਲੰਘਾਈ ਜਾਈਏ। ਹਾਂ।
ਤੇ ਇਸ ਕਲਾ ਨੂੰ ਲੈ ਕੇ ਕਿੱਥੇ ਤੱਕ ਪਹੁੰਚ ਕੀਤੀ ਹੈ, ਕਿੱਥੇ ਕਿੱਥੇ ਤੱਕ ਇਸ ਕਲਾ ਦਾ ਤੁਸੀਂ ਆਪਣਾ ਨਮੂਨਾ ਪੇਸ਼ ਕਰ ਚੁੱਕੇ ਹੋ ਹੁਣ ਤੱਕ?
ਮੈਂ ਸਰ ਇਹ ਘੁੰਮਣੀ ਬਾਬਾ ਜੀ ਦੀ ਫੋਟੋ ਬਣਾਈ ਜੇ, ਬਾਬਾ ਹਜ਼ਾਰਾ ਸਿੰਘ ਜੀ ਦੀ ਲਾਈਵ, ਅਤੇ ਆਪਣਾ ਗੁਰੂ ਰਾਮਦਾਸ ਜੀ ਦੇ ਗੁਰਦੁਆਰੇ ਗਿਆ ਜੇ, ਇਹ ਗੁਰੂ ਰਮਦਾਸ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਗਿਆ ਜੇ, ਉੱਥੇ ਲਾਈਵ ਬਣਾਈ ਜੀ ਉਹਨਾਂ ਦੀ। ਗੋਇੰਦਵਾਲ ਸਾਹਿਬ ਬਣਾਈ ਜੇ ਗੁਰੂ ਅਮਰਦਾਸ ਜੀ ਦੀ। ਹਾਂਜੀ।
ਮਤਲਬ ਗੁਰਦੁਆਰਿਆਂ 'ਚ ਜਾ ਕੇ ਤੁਸੀਂ ਤਸਵੀਰਾਂ ਬਣਾਉਂਦੇ ਹੋ?
ਹਾਂਜੀ। ਉਹ ਸਰ ਮੈਂ ਮਤਲਬ ਬਣਾਉਂਦਾ ਤਾਂ ਵੀ ਚਲੋ ਲਾਈਵ ਸਕੈਚ ਕਰਦੇ ਹਾਂ, ਕੋਈ ਜਾਣ ਪਛਾਣ ਹੋਊਗੀ, ਕੋਈ ਵੀਰ ਸਾਨੂੰ ਕੰਮ ਵੱਲੋਂ ਕਹੂਗਾ, ਬਾਬਾ ਜੀ ਦੀ ਕਿਰਪਾ ਹੋਊਗੀ, ਮਿਹਰ ਕਰਨਗੇ, ਹੈ ਨਾ ਸਰ। ਹਾਂ, ਇਸ ਕਰਕੇ ਜਾਈਦਾ ਜੀ।
ਮਨ 'ਚ ਨਹੀਂ ਆਉਂਦਾ ਕਦੀ ਵੀ ਐਡੀ ਕਲਾ ਮੈਨੂੰ ਬਖਸ਼ੀ ਪ੍ਰਮਾਤਮਾ ਨੇ ਤੇ ਮੈਨੂੰ ਕਿਹੜਾ ਕੰਮ ਕਰਨਾ ਪੈ ਰਿਹਾ?
ਸਰ ਬਹੁਤ ਆਉਂਦਾ ਵਾ ਜੀ, ਸੋਚੀਦਾ ਬਹੁਤ ਵੀ ਹਾਂ ਇੰਨਾ ਵਧੀਆ ਹੁਨਰ ਆ ਅਤੇ ਪਰਮਾਤਮਾ ਨੇ ਪਤਾ ਨਹੀਂ ਕੀ ਨਿਗਾਹ ਜੇ ਸਾਡੇ 'ਤੇ ਨਹੀਂ ਪੈ ਰਹੀ ਜਾਂ ਕਿੱਦਾਂ, ਹੈ ਨਾ। ਹਾਂ, ਪਤਾ ਨਹੀਂ ਸਰ ਕੀ ਹਿਸਾਬ ਕਿਤਾਬ ਆ ਜ਼ਿੰਦਗੀ ਦਾ ਜੀ। ਹਾਂਜੀ।
ਇਸ ਵੀਰ ਦੇ ਕੋਲ ਕਲਾ ਭਰਪੂਰ ਹੈ, ਚਾਹੇ ਉਹ ਪੇਂਟਿੰਗ ਦੀ ਹੋਵੇ ਜਾਂ ਫਿਰ ਗਾਣੇ ਲਿਖਣ ਦੀ ਹੋਵੇ, ਪਰ ਪਾਰਖੀ ਨਜ਼ਰ ਦੀ ਜ਼ਰੂਰਤ ਹੈ। ਤਸਵੀਰਾਂ ਤੁਹਾਨੂੰ ਮੈਂ ਹੋਰ ਦਿਖਾ ਦਿਆਂ। ਤੁਸੀਂ ਦੇਖ ਸਕਦੇ ਹੋ ਕਿ ਜਿੰਨੀਆਂ ਕਿ ਇਹ ਨਾਲ ਲਿਆ ਸਕੇ ਆਪਣੇ ਕੰਮ ਤੇ ਪੇਂਟਿੰਗਸ, ਇਹ ਛੋਟੀਆਂ ਛੋਟੀਆਂ ਤਸਵੀਰਾਂ ਵੀ ਇਹਨਾਂ ਦੇ ਵੱਲੋਂ ਇਸ ਤਰੀਕੇ ਨਾਲ ਤਿਆਰ ਕੀਤੀਆਂ ਜਾਂਦੀਆਂ ਨੇ ਡਿਜ਼ਾਈਨ ਦੇ ਤੌਰ ਤੇ। ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਸੋਹਣੇ ਕਲਰਫੁੱਲ ਇਹ ਤਸਵੀਰਾਂ ਤਿਆਰ ਕੀਤੀਆਂ ਹੋਈਆਂ ਨੇ। ਕਲਾ ਪੂਰੀ ਹੈ ਗੁਰਮੀਤ ਸਿੰਘ ਦੇ ਕੋਲ, ਚਾਹੇ ਉਹ ਗਾਣੇ ਲਿਖਣ ਦੀ ਹੋਵੇ ਜਾਂ ਫਿਰ ਉਹਨਾਂ ਦੀਆਂ ਤਰਜ਼ਾਂ ਬਣਾਉਣ ਦੀ ਹੋਵੇ ਜਾਂ ਫਿਰ ਇਹ ਪੇਂਟਿੰਗ ਕਰਨ ਦੀ ਹੋਵੇ, ਪਰ ਅਜੇ ਪਾਰਖੀ ਨਜ਼ਰ ਦੀ ਜ਼ਰੂਰਤ ਹੈ। ਪੇਟ ਪਾਲਣ ਦੇ ਲਈ, ਪਰਿਵਾਰ ਪਾਲਣ ਦੇ ਲਈ ਇਸ ਨੂੰ ਮਜ਼ਦੂਰੀ ਕਰਨੀ ਪੈ ਰਹੀ ਹੈ। ਇਹਨਾਂ ਦਾ ਫੋਨ ਨੰਬਰ ਜ਼ਰੂਰ ਲਾਂਗੇ ਤਾਂ ਕਿ ਅਗਰ ਕੋਈ ਪਾਰਖੀ ਨਜ਼ਰ ਇਹਨਾਂ ਤੱਕ ਪਹੁੰਚ ਕਰਨੀ ਚਾਹਵੇ ਜਾਂ ਫਿਰ ਕੋਈ ਇਹਨਾਂ ਦੀ ਮਦਦ ਕਰਨੀ ਚਾਹਵੇ ਤਾਂ ਉਹ ਜ਼ਰੂਰ ਇਹਨਾਂ ਤੱਕ ਪਹੁੰਚ ਕਰੇ। ਗੁਰਮੀਤ ਸਿੰਘ ਜੀ, ਆਪਣਾ ਮੋਬਾਈਲ ਨੰਬਰ ਇੱਕ ਵਾਰ ਬੋਲੋ।
ਹਾਂਜੀ ਸਰ, 8837550119, 8837750119।
ਇਹ ਇਹਨਾਂ ਦਾ ਮੋਬਾਈਲ ਨੰਬਰ ਹੈ। ਅਗਰ ਕੋਈ ਵੀ ਇਹਨਾਂ ਤੱਕ ਪਹੁੰਚ ਕਰਨਾ ਚਾਹਵੇ ਜਾਂ ਫਿਰ ਕਿਸੇ ਨੂੰ ਲੱਗਦਾ ਹੋਵੇ ਕਿ ਇਸ ਕਲਾਕਾਰ ਦੇ ਅੰਦਰ ਹੁਨਰ ਹੈ ਤੇ ਉਸ ਹੁਨਰ ਨੂੰ ਲੋਕਾਂ ਤੱਕ ਲਿਆਉਣ ਦਾ ਜ਼ਰੂਰਤ ਹੈ, ਤਾਂ ਇਹਨਾਂ ਦੀ ਜ਼ਰੂਰ ਮਦਦ ਕਰੋ। ਇਹਨਾਂ ਦੇ ਫੋਨ ਨੰਬਰ ਰਾਹੀਂ ਇਹਨਾਂ ਨਾਲ ਰਾਬਤਾ ਜ਼ਰੂਰ ਕਾਇਮ ਕਰੋ। ਆਖਰੀ ਸਵਾਲ ਇਹਨਾਂ ਕੋਲ ਜ਼ਰੂਰ ਕਰਾਂਗੇ। ਗੁਰਮੀਤ ਸਿੰਘ ਜੀ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਤੁਸੀਂ ਵੇਖੋ ਏਡੀ ਕਲਾ ਤੁਹਾਡੇ ਕੋਲ, ਫਿਰ ਵੀ ਮਿਹਨਤ ਕਰ ਰਹੇ ਹੋ, ਮਜ਼ਦੂਰੀ ਕਰ ਰਹੇ ਹੋ, ਨਹੀਂ ਤੇ ਕਈ ਲੋਕ ਹਥਿਆਰ ਸੁੱਟ ਕੇ ਕੁਰਾਹੇ ਪੈ ਜਾਂਦੇ ਆ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਮੈਂ ਇਹੋ ਹੀ ਕਹਿਣਾ ਚਾਹੁੰਦਾ ਨੌਜਵਾਨ ਪੀੜ੍ਹੀ ਨੂੰ ਕਿ ਨਸ਼ਿਆਂ ਦੇ ਵਿੱਚ ਨਾ ਜਾਓ। ਵੀ ਅੱਜ ਕੱਲ੍ਹ ਮੈਂ ਵੇਖਿਆ ਆਮ ਲੋਕ ਨਾ ਨਸ਼ੇ ਆਪਣੇ ਮਤਲਬ ਹੁਣ ਚਲੋ ਕਿਸੇ ਕੋਲ ਹੁਨਰ ਹੈਗਾ, ਕਿਸੇ ਕੋਲ ਨਹੀਂ ਹੈਗਾ, ਪਰ ਨਾ ਆਪਣੀ ਲੰਘਦੀ ਜ਼ਿੰਦਗੀ ਵਿੱਚ ਉਹਨਾਂ ਨੇ ਨਸ਼ੇ ਲਾ ਲਏ ਆਪਣੀ ਜ਼ਿੰਦਗੀ ਨੂੰ ਅਤੇ ਬਹੁਤ ਜ਼ਿਆਦਾ ਹੀ ਹੇਠਾਂ ਡਿੱਗ ਚੁੱਕੇ ਆ। ਅਤੇ ਮੈਂ ਵੀ ਤਾਂ ਇੱਕ ਹੈਗਾ ਹੀ ਆ ਸਰ ਇਨਸਾਨ, ਮਤਲਬ ਵੀ ਜੇ ਮੈਂ ਕਿਸੇ ਚੰਗੇ ਮੁਕਾਮ 'ਤੇ ਨਹੀਂ ਇਸ ਟਾਈਮ ਹੈਗਾ, ਜੇ ਮੈਂ ਮਤਲਬ ਵਾਹਿਗੁਰੂ ਨੇ ਇੰਨੀ ਸੋਚ ਬਖਸ਼ੀ ਆ ਕਿ ਮੈਂ ਦਿਹਾੜੀ 'ਤੇ ਲਾਉਣ ਡਿਆ ਜੇ ਨਾ, ਮੈਂ ਨਸ਼ਿਆਂ ਵਿੱਚ ਤਾਂ ਨਹੀਂ ਨਾ ਪਿਆ। ਸਰ, ਮੈਂ ਇਹੋ ਹੀ ਕਹਿੰਦਾ ਵੀ ਚਲੋ ਜੇ ਮੇਰੇ ਤੋਂ, ਚਲੋ ਮੈਂ ਕੋਈ ਬਹੁਤ ਵੱਡਾ ਕੋਈ ਚੀਜ਼ ਨਹੀਂ ਹੈਗੀ, ਮੈਂ ਇੱਕ ਆਮ ਜਿਹਾ ਇਨਸਾਨ ਆ। ਜੇ ਸਾਡੇ ਪਿੰਡ ਤੋਂ ਲੈ ਕੇ ਸਾਡੇ ਆਲੇ ਦੁਆਲੇ ਤੱਕ ਜਿੰਨੇ ਵੀ ਨੌਜਵਾਨ ਜਿਨ੍ਹਾਂ ਨੇ ਮੈਨੂੰ ਸੁਣਨਾ ਵਾ ਨਾ, ਉਹ ਇਹ ਬਸ ਥੋੜ੍ਹਾ ਜਿਹਾ ਸਿੱਖ ਕਰ ਲੈਣ ਵੀ ਮਤਲਬ ਨਸ਼ੇ ਵਾਲੇ ਬੰਨੇ ਨਾ ਜਾਣ। ਮੈਂ ਵੀ ਤਾਂ ਇੱਕ ਹੈਗਾ ਪੜ੍ਹਿਆ ਲਿਖਿਆ, ਫਿਰ ਵੀ ਮੈਂ ਦਿਹਾੜੀ ਲਾਉਣ ਡਿਆ ਜੇ, ਇੰਨੀ ਕੁ ਵਾਹਿਗੁਰੂ ਨੇ ਹਿੰਮਤ ਬਖਸ਼ੀ ਆ। ਹਾਂਜੀ।
ਜੀ ਬਿਲਕੁਲ, ਇਹ ਆਪਣੇ ਸ਼ਬਦਾਂ 'ਚ ਇਹ ਵੀ ਸੰਦੇਸ਼ ਦੇ ਰਹੇ ਨੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕਿ ਮਿਹਨਤ ਕਰਨੀ ਚਾਹੀਦੀ ਹੈ, ਪੱਲਾ ਨਹੀਂ ਛੱਡਣਾ ਚਾਹੀਦਾ, ਹਥਿਆਰ ਸੁੱਟ ਕੇ ਨਹੀਂ ਬੈਠਣਾ ਚਾਹੀਦਾ, ਮਿਹਨਤ ਕਰੋ ਤੇ ਆਪਣੀ ਕਮਾਈ ਦੇ ਵਿੱਚ ਆਪਣੇ ਪਰਿਵਾਰ ਨੂੰ ਪਾਲੋ ਪੋਸੋ। ਤੇ ਨਾਲ ਦੀ ਨਾਲ ਹੀ ਇਹਨਾਂ ਦਾ ਫੋਨ ਨੰਬਰ ਜ਼ਰੂਰ ਅਸੀਂ ਦਿੱਤਾ ਹੈ ਤੁਹਾਨੂੰ। ਅਗਰ ਇਹਨਾਂ ਦੀ ਇਸ ਕਲਾ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਜ਼ਰੂਰਤ ਹੈ ਤਾਂ ਕੋਈ ਪਾਰਖੀ ਨਜ਼ਰ ਅਗਰ ਇਹ ਤਸਵੀਰਾਂ ਦੇਖਦੀ ਹੋਵੇ ਤਾਂ ਜ਼ਰੂਰ ਇਹਨਾਂ ਤੱਕ ਰਾਬਤਾ ਕਾਇਮ ਕਰੇ ਤੇ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Great Punjab TV, Batala.